ਨੌਕਰ ਕਿਸਦਾ? ਇੱਕ ਵਾਰੀ ਸ਼ਾਹੀ ਮਹਿਲ ਪਾਸੋਂ ਇੱਕ ਆਦਮੀ ਬੜੇ ਸੋਹਣੇ-ਸੋਹਣੇ ਕਾਲੇ ਬੈਂਗਣ ਵੇਚਦਾ ਲੰਘ ਰਿਹਾ ਸੀ। ਅਕਬਰ ਨੇ ਉਹਨਾਂ ਦੀ ਤਾਰੀਫ਼ ਕੀਤੀ ਤਾਂ ਬੀਰਬਲ ਕਹਿਣ ਲੱਗਾ, "ਹਜ਼ੂਰ, ਬੈਂਗਣ ਤਾਂ ਇੱਕ ਅਜਿਹੀ ਸਬਜ਼ੀ ਹੈ ਜਿਸ ਦੀ ਤਾਰੀਫ਼ ਹੀ ਨਹੀਂ ਹੋ ਸਕਦੀ। ਕੁੱਕੜ, ਬੱਕਰੇ ਤੇ ਮੱਛਾਂ ਦਾ ਮਾਸ ਵੀ ਇਹਦਾ ਮੁਕਾਬਲਾ ਨਹੀਂ ਕਰ ਸਕਦਾ। ਨਾ ਹੱਡੀ, ਨਾ ਪਸਲੀ ਤੇ ਖਾਣ ਵਿੱਚ ਐਡਾ ਸੁਆਦੀ। ਸਿਰ 'ਤੇ ਸੁੰਦਰ ਤਾਜ, ਕ੍ਰਿਸ਼ਨ ਮਹਾਰਾਜ ਵਰਗਾ ਸਾਂਵਲਾ ਰੰਗ। ਬੱਸ ਖਾਓ ਤੇ ਮਜ਼ੇ ਪਾਓ।" ਅਕਬਰ ਨੇ ਸ਼ਾਹੀ ਰਸੋਈਏ ਨੂੰ ਹੁਕਮ ਦਿੱਤਾ ਕਿ ਅੱਜ ਤੋਂ ਰੋਜ਼ ਬੈਂਗਣ ਦੀ ਭਾਜੀ ਬਣਿਆ ਕਰੇ। ਰੋਜ਼ ਬੈਂਗਣ ਖਾਣ ਨਾਲ ਕੁਝ ਦਿਨਾਂ ਪਿੱਛੋਂ ਬਾਦਸ਼ਾਹ ਨੂੰ ਦਸਤ ਲੱਗ ਪਏ, ਨਾਲੇ ਸਵਾਦ ਵੀ ਫਿੱਕਾ-ਫਿੱਕਾ ਜਾਪਣ ਲੱਗਾ। ਬੀਰਬਲ ਨੂੰ ਬੁਲਾ ਕੇ ਅਕਬਰ ਕਹਿਣ ਲੱਗਾ, "ਬੀਰਬਲ, ਇਹ ਬੈਂਗਣ ਕਿੰਨੀ ਰੱਦੀ ਸਬਜ਼ੀ ਹੈ, ਇਹ ਤਾਂ ਕਿਸੇ ਕੰਮ ਦੀ ਨਹੀਂ।" "ਹਜ਼ੂਰ, ਬੈਂਗਣ ਵੀ ਕੋਈ ਸਬਜ਼ੀਆਂ 'ਚੋਂ ਸਬਜ਼ੀ ਹੈ? ਕਾਲਾ ਸ਼ਾਹ ਰੰਗ, ਨਾ ਮੂੰਹ ਨਾ ਮੱਥਾ, ਜਿੰਨ ਪਹਾੜੋਂ ਲੱਥਾ। ਨਾ ਖੁਰਾਕ, ਇਹ ਤਾਂ ਕਮੀਆਂ ਕਮੀਨਿਆਂ ਦਾ ਖਾਣਾ ਹੈ। ਸ਼ਾਹੀ ਮਹਿਲਾਂ ਵਿੱਚ ਤਾਂ ਇਸ ਦਾ ਪੱਕਣਾ ਹੀ ਮਨ੍ਹਾ ਹੋਣਾ ਚਾਹੀਦਾ ਹੈ।" ਬੀਰਬਲ ਨੇ ਉੱਤਰ ਦਿੱਤਾ। "ਤੂੰ ਤੇ ਬੀਰਬਲ ਅੱਗੇ ਕਹਿੰਦਾ ਸੈਂ ਕਿ ਇਹ ਬੜੀ ਉੱਤਮ ਸਬਜ਼ੀ ਹੈ ਤੇ ਅੱਜ ਇਸ ਨੂੰ ਸਭ ਤੋਂ ਘਟੀਆ ਗਿਣ ਰਿਹਾ ਹੈਂ। ਇਸ ਦਾ ਕਾਰਨ?" ਅਕਬਰ ਨੇ ਪੁੱਛਿਆ। "ਜਨਾਬ, ਉਦੋਂ ਤੁਸਾਂ ਤਾਰੀਫ਼ ਕੀਤੀ ਸੀ ਤੇ ਮੈਂ ਵੀ ਇਸ ਦੀ ਪ੍ਰਸ਼ੰਸਾ ਕਰ ਦਿੱਤੀ। ਅੱਜ ਤੁਸੀਂ ਇਸ ਦੀ ਨਿੰਦਿਆ ਕੀਤੀ ਤਾਂ ਇਸ ਸੇਵਕ ਨੇ ਵੀ ਨਿੰਦਿਆ ਦੇ ਪੁਲ ਬੰਨ੍ਹ ਦਿੱਤੇ। ਅਸੀਂ ਤਾਂ ਹਜ਼ੂਰ ਬਾਦਸ਼ਾਹ ਸਲਾਮਤ ਦੇ ਨੌਕਰ ਹਾਂ, ਬੈਂਗਣਾਂ ਦੇ ਨਹੀਂ। ਬਾਦਸ਼ਾਹ ਤਾਰੀਫ਼ ਕਰੇ ਤਾਂ ਕਰਦੇ ਹਾਂ, ਜੇ ਉਹ ਨਿੰਦਿਆ ਕਰੇ ਤਾਂ ਨਿੰਦਿਆ ਕਰਦੇ ਹਾਂ।"